ਸਾਥੀਓ, ਜੀ ਆਇਆਂ ਨੂੰ ਫਿਲਮ ਵਿੱਚ ਚੋਟਾ ਮੋਬਾਈਲ ਖਾ ਗਿਆ ਡਾਇਲੋਗ ਤਾਂ ਤੁਸੀਂ ਸੁਣਿਆ ਸੀ, ਬਹੁਤ ਪਪੂਲਰ ਹੋਇਆ ਸੀਗਾ, ਲੇਕਿਨ ਤੁਹਾਨੂੰ ਇੱਥੇ ਦੱਸਣਾ ਕਿ ਸਪੀਡ ਬ੍ਰੇਕਰ ਵੀ ਟਾਇਰ ਖਾ ਗਿਆ। ਇਹ ਸਾਡੇ ਨਾਲ ਅੰਕਲ ਜਸਵੰਤ ਜੀ ਮੌਜੂਦ ਨੇ, ਟੈਂਪੂ ਚਾਲਕ ਨੇ, ਔਰ ਕਹਿੰਦੇ ਕਿ ਸਪੀਡ ਬ੍ਰੇਕਰ ਕਰਕੇ ਜਿਹੜਾ ਮੋਹਰਲਾ ਟਾਇਰ, ਹੈੱਡ ਦੇ ਥੱਲੇ ਜਿਹੜਾ ਟਾਇਰ ਹੁੰਦਾ, ਉਹ ਨਿਕਲ ਕੇ ਬਾਹਰ ਡਿੱਗ ਗਿਆ। ਸਮਝ ਲਓ ਕਿ ਨੱਕ ਚੋਂ ਬਿੱਲਾ ਡਿੱਗ ਕੇ ਬਾਹਰ ਨਿਕਲ ਗਿਆ। ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ?
ਇਹ ਹੋ ਗਿਆ ਜੀ ਪੰਜ ਕੁ ਹਜ਼ਾਰ ਦਾ।
ਤੇ ਕਿੱਧਰੋਂ ਆ ਰਹੇ ਸੀ ਤੁਸੀਂ?
ਮੈਂ ਉੱਥੇ ਨਵੇਂ ਸ਼ਹਿਰੋਂ, ਸਵਾਰੀਆਂ ਨਾਲ ਸੀਗੀਆਂ, ਬਚਾਅ ਹੋ ਗਿਆ।
ਤੇ ਸਵਾਰੀਆਂ ਨਾਲ ਸੀ? ਤੇ ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ? ਹੂੰ। ਤੇ ਉਹ ਪਿੱਛੇ ਟ- ਟੁੱਟਿਆ ਟਾਇਰ, ਡਿੱਗਿਆ ਟਾਇਰ ਕਿ ਇੱਥੇ ਡਿੱਗਿਆ?
ਟਾਇਰ ਮੂਹਰੇ ਨਿਕਲ ਗਿਆ, ਟੈਂਪੂ ਪਿੱਛੇ ਰਹਿ ਗਿਆ।
ਉਹ ਤੇਰੀ ਆਈ ਸਪੀਡ ਬ੍ਰੇਕਰ ਤੋਂ।
ਹਾਂਜੀ ਹਾਂਜੀ ਹਾਂਜੀ।
ਹੂੰ। ਫਿਰ ਕੋਈ ਕਮ- ਕਮਜ਼ੋਰ ਸੀਗਾ ਕਿ ਕੀ ਚੱਕਰ ਸੀ?
ਨਹੀਂ ਨਹੀਂ, ਟੁੱਟ ਕੱਚ ਵਾਂਗੇ ਟੁੱਟ ਗਿਆ।
ਅੱਛਾ।
ਉੱਚਾ ਕਰਕੇ ਦੇਖੋ, ਆ ਤਾਂ ਗੱਡੀ ਕੋਈ ਵੀ ਹੈ ਯਾਰ, ਬਹੁਤ ਮਾਰਦੀ ਆ।
ਹੂੰ
ਅਜੇ ਕੋਈ ਵੀ ਗੱਡੀ ਲੰਘਦੀ ਹੈ, ਤੁਸੀਂ ਮਾੜਾ ਜਿਹਾ ਦੇਖਿਓ, ਕਾਰ ਕੂਰ ਲੰਘਦੀ ਐਂ ਟੱਪਦੀ ਆ।
ਹੂੰ।
ਉੱਚਾ ਬਹੁਤ ਕੀਤਾ।
ਫਿਰ ਜਿਵੇਂ ਰੱਬ ਦੀ ਕਿਰਪਾ ਨਾਲ ਤੁਸੀਂ ਮੁੜੇ ਰੁਸ਼ਟ ਪੁਸ਼ਟ ਆ ਤੇ ਸੱਟ ਤਾਂ ਨਹੀਂ ਲੱਗੀ ਇਹਦਾ? ਸਟੀਅਰਿੰਗ
ਹਾਂ, ਹੋ ਗਿਆ, ਲੱਕ ਤਾਂ ਦੁਖਦਾ ਕੱਲ੍ਹ ਦਾ।
ਲੱਕ ਦੁਖਦਾ।
ਹਾਂ,
ਤੇ ਇਹ ਕੱਲ ਦਾ ਇੱਥੇ ਹੀ ਖੜਾ ਟੈਂਪੂ, ਫਿਰ ਰਿਪੇਅਰ ਕਿੱਥੋਂ ਕਰਾਉਂਦੇ ਪਏ?
ਇੱਥੇ ਹੀ ਖੜਾ ਜੀ। ਉਹ ਹੁਣ ਲੈ ਕੇ ਜਾਣਾ ਜੋ ਕਿਸੇ ਲੈ ਕੇ ਜਾਣਾ ਲੱਦ ਕੇ ਕਿਸੇ ਤੇ,
ਅੱਛਾ, ਇਹਨੂੰ ਲੱਦ ਕੇ ਲੈ ਕੇ ਜਾਊਂਗੇ
ਉੱਪਰ ਲੱਦ ਕੇ ਬੰਗਿਆਂ ਜਾਣਾ ਪੈਣਾ।
ਬੰਗਿਆਂ ਲਿਆਣਾ। ਤੁਸੀਂ ਤਾਂ ਹੀ ਉੱਥੇ ਬੈਠੇ ਆ ਕੱਲ ਦੇ।
ਹਾਂ, ਉੱਥੇ ਬੈਠ। ਹਾਂਜੀ ਹਾਂਜੀ,
ਤੇ ਫਿਰ ਕਮਾਈ ਦਾ ਸਾਧਨ ਇਹੀ ਹੈ।
ਇਹੀ ਹੈ ਜੀ।
ਨਿਆਣੇ ਕੀ ਕਰਦੇ?
ਨਿਆਣੇ ਤਾਂ ਪੜ੍ਹਦੇ ਹੀ ਆ।
ਛੋਟੇ ਆ।
ਹਾਂਜੀ,
ਹੂੰ। ਇੰਨਾ ਹੀ ਗੁਜ਼ਾਰਾ ਚੱਲਦਾ।
ਇਹਨਾਂ ਹੀ ਚੱਲਦਾ।
ਘਰ ਦੇ ਕਿੰਨੇ ਫੈਮਿਲੀ ਮੈਂਬਰ ਤੁਸੀਂ?
ਦੋ ਗੁੱਡੀਆਂ ਆ, ਇੱਕ ਮੁੰਡਾ ਆ, ਦੋ ਅਸੀਂ ਆਪ ਆ। ਮਾਈ ਬਾਪ ਮਰ ਗਏ ਆ।
ਕੰਮ ਪਿੰਡ ਕਿਹੜਾ ਤੁਹਾਡਾ?
ਕੰਮ
ਕੰਮ ਆ। ਤਾਂ ਚਲੋ ਦੋਸਤੋ, ਅਸੀਂ ਤੁਹਾਡੇ ਅੱਗੇ ਬੇਨਤੀ ਰੱਖਣੀ ਚਾਹਾਂਗੇ। ਵੈਸੇ ਅਸੀਂ ਬਹੁਤੀ ਵਾਰ ਇੱਦਾਂ ਦੀਆਂ ਵੀਡੀਓਜ਼ ਨਹੀਂ ਬਣਾਉਂਦੇ, ਪਰ ਇਹ ਅੰਕਲ ਜੀ ਨੇ, ਮੈਂ ਆਪ ਹੀ ਇੱਥੋਂ ਲੰਘ ਰਿਹਾ ਸੀ, ਇੱਕ ਵੀਡੀਓ ਕਰਨਾ ਸੀ ਤਾਂ ਦੇਖਿਆ ਬੜੇ ਉਦਾਸ ਸੀ, ਬੜੇ ਮਾਯੂਸ ਸੀਗੇ। ਤੁਸੀਂ ਦੇਖੋ, ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ। ਪਰਿਵਾਰ ਚਲਾਉਂਦੇ ਆ, ਇਹਦੇ ਸਹਾਰੇ ਹੀ ਪਰਿਵਾਰ ਚੱਲਦਾ। ਅੱਛਾ ਅੰਕਲ ਜੀ, ਜਦੋਂ ਟੈਂਪੂ ਚੱਲਦਾ, ਹੁਣ ਦੁਬਾਰਾ ਫੇਰ ਚੱਲ ਪੈਣਾ, ਕਿੰਨੀ ਕੁ ਕਮਾਈ ਹੋ ਜਾਂਦੀ ਹੈ?
ਹਾਂਜੀ ਬਣ ਜਾਣਾ ਜੀ ਦੋ ਤਿੰਨ ਕੁ ਸੌ ਰੁਪਈਆ।
ਪੰਜ ਛੇ ਹਜ਼ਾਰ ਮਤਲਬ ਮਹੀਨੇ ਦਾ, ਤੇ ਉਹਨਾਂ ਪਰਿਵਾਰ ਚੱਲ ਜਾ, ਗੁਜ਼ਾਰਾ ਹੋ ਜਾਂਦਾ।
ਹਾਂਜੀ, ਚੱਲੀ ਜਾਣਾ, ਰੋਟੀ ਪਾਣੀ ਖਾਣਾ, ਹੁਣ ਕੀ ਆ।
ਤੇ ਮਤਲਬ ਅਸੀਂ ਇਹ ਗੱਲ ਸਮਝ ਗਏ ਸਰ, ਤੇਲ ਤੂਲ ਪਾ ਕੇ ਦੋ ਢਾਈ ਸੌ ਬਚ ਜਾਂਦਾ ਮਤਲਬ।
ਦਿਹਾੜੀ ਦਾ ਤਾਂ ਹੋਣੀ ਨਹੀਂ। ਤੇਲ ਤੂਲ ਪਵਾ ਕੇ। ਹਾਂਜੀ ਹਾਂਜੀ, ਤਿੰਨ ਕੁ ਸੌ ਦਾ ਤੇਲ ਪੈ ਜਾਂਦਾ, ਬਾਕੀ ਚਾਹ ਪਾਣੀ ਵੀ ਪੀ ਲਈਦਾ ਚਾਲੀ ਪੰਜਾਹ ਰੁਪਏ ਦਾ, ਦੋ ਢਾਈ ਸੌ ਤਿੰਨ ਸੌ ਬਚ ਜਾਂਦਾ।
ਹਾਂ, ਮਤਲਬ ਅਸੀਂ ਗੱਲ ਸਮਝੀਏ ਕਿ ਜੇ ਪੰਜ ਛੇ ਹਜ਼ਾਰ ਦਾ ਨਾ ਨੁਕਸਾਨ ਹੋਇਆ, ਮੇਰੇ ਖਿਆਲ ਜ਼ਿਆਦਾ ਹੋਇਆ ਹੋਣਾ, ਕਿਉਂਕਿ ਉਹਨੂੰ ਲੱਦ ਕੇ ਵੀ ਲੈ ਕੇ ਜਾਣਾ, ਤਾਂ ਇਹ ਨਾ ਸਮਝੀਏ ਪੰਜ ਛੇ ਹਜ਼ਾਰ ਦਾ ਨੁਕਸਾਨ ਹੋਇਆ, ਇਹ ਸਮਝੀਏ ਕਿ ਜੇ ਦਸ ਹਜ਼ਾਰ ਦਾ ਨੁਕਸਾਨ ਹੋ ਗਿਆ, ਕਿਉਂਕਿ ਉਹਨੂੰ ਲੱਦ ਕੇ ਲੈ ਕੇ ਜਾਣਾ ਪੈਣਾ, ਤਾਂ ਦੋ ਮਹੀਨੇ ਦੋ ਮਹੀਨੇ ਦੀ ਕਮਾਈ ਗਈ, ਦਿਹਾੜੀਆਂ ਅਲੱਗ ਟੁੱਟ ਗਈਆਂ।
ਹਾਂਜੀ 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 ਹਾਂਜੀ, ਦਿਹਾੜੀਆਂ ਵੀ ਟੁੱਟਣੀਆਂ। ਹਾਂਜੀ ਹਾਂਜੀ ਹਾਂਜੀ,
ਅੰਕਲ ਤੁਸੀਂ ਕਹਿੰਦੇ ਆ ਪੰਜ ਛੇ ਹਜ਼ਾਰ, ਕਿਉਂਕਿ ਲੱਦ ਕੇ ਜੇ ਬੰਗਿਆਂ ਲੈ ਕੇ ਜਾਣਾ, ਉਹਨੀ ਵੀ ਲੈਣੇ ਆ ਤਾਂ।
ਉਹਨੇ ਵੀ ਲੈਣੇ ਪੈਸੇ। ਹਾਂਜੀ, ਦੋ ਦਿਹਾੜੀਆਂ ਟੁੱਟ ਜਾਣੀਆਂ ਤੇ ਕੱਲ੍ਹ ਦਾ ਹੀ ਟੁੱਟਾ ਆ, ਅੱਜ ਵੀ ਦਿਹਾੜੀ ਨਿਕਲ ਗਈ, ਕੱਲ੍ਹ ਨੂੰ ਫੇਰ ਦੋ।
ਹਾਂ, ਮਤਲਬ ਮੰਨ ਕੇ ਚੱਲੀਏ ਦੋ ਮਹੀਨੇ ਗਏ ਫਿਰ।
ਹਾਂਜੀ ਹਾਂਜੀ।
ਫੇਰ ਵੀ ਦੇਖੋ ਚਿਹਰੇ ਤੇ ਸਮਾਈਲ ਹੈ। ਉਹ ਜੀ ਅੰਕਲ, ਇਹਨੂੰ ਕਹਿੰਦੇ ਜਜ਼ਬਾ।
ਹੂੰ
ਹੈਂ, ਮੇਰੇ ਤੇਰੇ ਵਰਗਾ ਹੋਵੇ ਦਸ ਰੁਪਏ ਡਿੱਗ ਜੇ, ਮੁੜ ਮੁੜ ਕੇ ਸੜਕ ਹੀ ਫਰੋਲੀ ਜਾਂਦਾ, ਇੱਥੇ ਤਾਂ ਨਹੀਂ ਡਿੱਗ ਗਏ। ਆਹ ਹੁੰਦੀ ਜ਼ਿੰਦਗੀ ਜੀਣ ਦਾ ਜਜ਼ਬਾ, ਜ਼ਿੰਦਗੀ ਜਿੰਦਾਬਾਦ ਇਹਨੂੰ ਕਹਿੰਦੇ। ਕਹਿੰਦੇ ਫੇਕ ਹੀ ਹੈ, ਮਰ ਮਨ ਤਾਂ ਉਦਾਸ ਹੁੰਦਾ
ਚੱਲ ਇੱਦਾਂ ਤਾਂ ਹੈਗੀ ਹੈ ਜੀ।
ਹੂੰ ਹੈਗਾ।
ਚੱਲ ਰੋਟੀ ਦਾ ਤਾਂ ਸਾਧਨ ਹੁਣ ਵੇ ਉਹੀ ਹਿਸਾਬ ਆ, ਘਰ ਪੱਕੀ ਹੁਣ ਖਾਣੀਆਂ ਤਾਂ ਪੈਣੀਆਂ ਹੀ ਆ।
ਹੂੰ ਹੂੰ
ਜਿਹੜਾ ਹੁਣ ਕੰਮ ਉਹ ਖਰਾਬ ਹੋ ਗਿਆ, ਉਹ ਮਹਾਰਾਜ ਆਪੇ ਠੀਕ ਕਰੂਗਾ।
ਹੂੰ ਕੋਈ ਨਹੀਂ, ਜਿੰਨਾ ਕੁ ਯੋਗਦਾਨ ਅਸੀਂ ਪਾ ਸਕਦੇ ਅਸੀਂ ਪਾਉਂਦੇ ਹਾਂ। ਵੀ ਦੇਈ ਪੈਸੇ ਦੇਈ ਥੋੜ੍ਹੇ ਜਿਹੇ ਮੈਨੂੰ, ਜਿੰਨੇ ਕੁ ਅਸੀਂ ਆਪ ਅਸੀਂ ਜਿੰਨੇ ਜੋਗੇ ਉਨੀ ਕੁ ਸੇਵਾ ਕਰਦੇ ਨੇ।
ਠੀਕ ਹੈ ਜੀ,
ਬਾਕੀ ਅਪੀਲ ਕਰਦੇ ਨੇ ਸਾਡੇ ਭੈਣ ਭਰਾਵਾਂ ਨੂੰ ਔਰ ਪਿੰਡ ਕਾਹਮੇ ਦੇ ਵੀ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਯਾਰ ਤੁਹਾਡੇ ਪਿੰਡ ਦਾ ਇਹ ਜਿਹੜੇ ਸਾਡੇ ਅੰਕਲ ਜੀ ਨੇ ਤੁਹਾਡੇ ਪਿੰਡ ਦੇ, ਇਹ ਤੁਹਾਡੇ ਪਿੰਡ ਕੀ ਤੁਹਾਨੂੰ ਬਜ਼ੁਰਗ ਕਹਿ ਦੇਵਾਂ ਕਿ ਭਾਈ ਕਹਿ ਦੇਵਾਂ, ਹੈ ਕੀ ਕਹੀਏ ਹੈ?
ਠੀਕ ਹੈ ਜੀ, ਠੀਕ ਹੈ ਜੀ। ਭਾਜੀ ਕਹਿੰਦਾ
ਤੇ ਤੁਹਾਡੇ ਪਿੰਡ ਦੇ ਸਾਡੇ ਜਸਵੰਤ ਜੀ ਸਾਡੇ ਭਰਾ ਨੇ ਯਾਰ, ਇਹਨਾਂ ਦੀ ਮਦਦ ਕਰੋ, ਸਾਰੇ ਜਣੇ ਅੱਗੇ ਆਓ। ਔਰ ਦੇਖੋ ਬੜੀ ਮਿਹਨਤ ਨਾਲ ਅਸੀਂ ਨਾਲ ਦੀ ਨਾਲ ਕਹੀ ਜਾਂਦੇ ਕਿ ਪੁਰਾਣੀਆਂ ਚੀਜ਼ਾਂ ਅਲੋਪ ਹੋ ਰਹੀਆਂ ਹੈ, ਇਹਨਾਂ ਨੂੰ ਸਾਂਭੋ ਯਾਰ।
ਹਾਂਜੀ ਹੂੰ
ਔਰ ਜਜ਼ਬਾ ਦੇਖੋ ਬੰਦੇ ਦਾ ਯਾਰ, ਇੱਥੇ ਅਸੀਂ ਬੜੀ ਛੇਤੀ ਘਬਰਾ ਜਾਂਦੇ ਆ, ਹੱਸ ਕੇ ਕਹੀ ਜਾਂਦੇ ਚੱਲ ਠੀਕ ਹੈ ਹੋ ਜੂ, ਮਹਾਰਾਜ ਆਪ ਹੀ ਕਰ ਦੂ।
ਹਾਂਜੀ ਹਾਂਜੀ
ਜਸਵੰਤ ਜੀ ਕੋਈ ਗੱਲ ਕਰਨੀ
ਹਾਂਜੀ ਠੀਕ ਹੈ ਜੀ, ਤੁਹਾਡੀ ਮਿਹਰ ਮਿਹਰਬਾਨੀ।
ਹੈਂ? ਹੱਸਦੇ ਹੀ ਰਹਿੰਦੇ ਤੁਸੀਂ, ਹੱਸਦੇ ਹੀ ਰਹਿੰਦੇ ਆ।
ਹਾਂਜੀ
ਮਿਹਰਬਾਨੀ ਕਾਹਦੀ, ਭਰਾ ਹੈ ਜੀ ਆਪਾਂ, ਉਹ ਤਾਂ ਤੁਸੀਂ ਹੱਸਦੇ ਹੀ ਰਹਿੰਦੇ ਆ।
ਹਾਂਜੀ ਹਾਂਜੀ।
ਚਲੋ ਪੈਗ ਨਹੀਂ ਲਾਉਣਾ ਫਿਰ?
ਅੱਗੋਂ ਨਹੀਂ ਲਾਉਂਦੇ।
ਪੈਗ ਲਾਉਂਦੇ ਨਹੀਂ? ਮੈਂ ਕਿਹਾ ਹੋਰ ਸੇਵਾ ਇਹਦੀ ਦਿੱਤੀ ਆ, ਤੁਸੀਂ ਪੈਗ ਲਾ ਲਓ, ਤੁਸੀਂ ਕੋਈ ਇਹਦਾ ਕੀ ਨੂੰ ਕੱਲ੍ਹ ਨੂੰ ਠੀਕ ਕਰਾ ਲਾਂਗੇ।
ਨਹੀਂ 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 ਨਹੀਂ, ਪੀਂਦੇ ਪੀਂਦੇ ਨਹੀਂ ਹੈਗੇ ਜੀ।
ਚਲੋ ਠੀਕ ਹੈ ਜਸਵੰਤ ਜੀ, ਚਲੋ ਬਹੁਤ ਚੰਗੀ ਗੱਲ ਹੈ ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਹਾਂਜੀ। ਪਹਿਲਾਂ ਕਿਤੇ ਕਿਤੇ ਪੀ ਲਈਦੀ ਸੀ, ਜੇ ਬੁੜੇ ਡੈਡੀ ਦਾ ਮੰਮੀ ਮਰ ਗਿਆ, ਫਿਰ ਛੱਡ ਦਿੱਤੇ ਅੱਠ ਸੱਤ ਸਾਲ ਹੋ।
ਚਲੋ
ਫਿਰ ਕਬੀਲਦਾਰੀ ਸਿਰ ਪੈ ਗਈ, ਫਿਰ ਫਿਰ ਨਿਆਣੇ ਕਿੱਦਾਂ ਪੜ੍ਹਾਉਣੇ ਲਿਖਾਉਣੇ ਆ। ਜਦੋਂ ਪੈ ਗਏ ਕਿ ਭਾਈਆ ਤਾਂ ਚੱਲ ਕੰਮ ਨਾਲ ਕਰਾਉਣ ਆਈ।
ਇਹ ਸਾਥ ਹੁੰਦਾ ਨਾ ਮਾਪੇ ਦਾ, ਪਿਓ ਦਾ ਆਸਰਾ ਰੱਬ ਵਰਗਾ, ਅੱਖਾਂ ਨਾਲ ਹੀ ਗਿੱਲੀਆਂ ਕਰ ਲਈਆਂ।
ਹਾਂਜੀ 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 ਹਾਂਜੀ
ਚਲੋ ਜਸਵੰਤ ਜੀ ਬਹੁਤ ਹਮਦਰਦੀ, ਆਏ ਹੋਏ ਹਮਦਰਦੀ ਤੁਹਾਡੇ ਨਾਲ। ਦੇਖੋ ਚੀਜ਼ ਜਿਹੜੀ ਆ ਨਾ ਇਹ।
ਹਾਂਜੀ ਹਾਂਜੀ ਹਾਂਜੀ
ਚਲੋ ਜਸਵੰਤ ਜੀ ਇੰਨਾ ਸ਼ੁਕਰ ਹੈ ਕਿ ਤੁਸੀਂ ਠੀਕ ਹੋ।
ਹਾਂਜੀ ਹਾਂਜੀ ਹਾਂਜੀ।
ਆਹ ਤੁਹਾਡੇ ਸਾਥੀ ਜਾ ਰਹੇ ਆ,
ਇਹ ਤਾਂ ਦੇਖਿਓ ਬੱਸ ਦੇਖਿਓ ਕਿਹੜੀ ਜ਼ੋਰ ਨਾਲ ਵੱਜਣੀ ਆ।
ਇਹ ਬਸ ਇਹਨਾਂ ਦੇ
ਇਹ ਸਪੀਡ ਬ੍ਰੇਕਰ ਦੀ ਵਜ੍ਹਾ ਨਾਲ ਹੀ।
ਤਾਂ ਜਦ ਕੋਈ ਸਰਕਾਰਾਂ ਰੂਲ ਬਣਾਉਂਦੀਆਂ, ਸਰਕਾਰਾਂ ਹਾਂ ਜਦ ਸਰਕਾਰਾਂ ਕੋਈ ਰੂਲ ਬਣਾਉਂਦੀਆਂ, ਕੋਈ ਨਵੀਂ ਚੀਜ਼ ਲੈ ਕੇ ਆਉਂਦੀਆਂ, ਪ੍ਰਸ਼ਾਸਨ ਲੈ ਕੇ ਆਂਦਾ, ਸਿਰਫ ਇਹ ਨਾ ਸੋਚਿਆ ਕਰੋ ਕਿ ਆਹ ਦੇ
ਆਹ ਦੇ ਕਿੱਦਾਂ ਦੇਖ ਕਿੱਦਾਂ ਉੱਲਰੀ ਆ। ਆਹ ਦੇ। ਹਾਂਜੀ ਹਾਂਜੀ। ਆਹ ਦੇਖਿਓ ਗੱਡੀ ਇਹ, ਆਹ ਦੇ ਇੱਦਾਂ ਹਰ ਇੱਕ ਗੱਡੀ ਵੱਜਦੀ ਆ।
ਇਹ ਇਹਦੀ ਵੀ ਜਰਕ ਵੱਜੀ। ਕੱਲਾ ਇਹ ਨਾ ਸੋਚੋ ਕਿ ਸਾਡੇ ਕੋਲ ਮਰਸਡੀ ਹੈ ਸਾਨੂੰ ਝਟਕਾ ਨਹੀਂ ਲੱਗਦਾ।
ਹਾਂਜੀ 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 ਹਾਂਜੀ
ਸਾਰਿਆਂ ਦਾ ਸੋਚੋ, ਰਿਕਸ਼ੇ ਵਾਲੇ ਵਾਲਿਆਂ ਦਾ ਸੋਚੋ, ਆਟੋ ਵਾਲਿਆਂ ਦਾ ਸੋਚੋ, ਟੈਂਪੂ ਵਾਲੇ।
ਹਾਂਜੀ। ਸਾਰੇ ਹਰ ਇੱਕ ਬੰਦੇ ਨੂੰ ਲੱਗਦਾ ਜੀ ਇਹ ਗਲਤ ਚੀਜ਼ ਬਣਾਈ ਹੋਆ ਜੀ।
ਚਲੋ ਚਲੋ ਵੱਡੀ ਗੱਲ ਇਹ ਹੈ ਕਿ ਤੁਸੀਂ ਠੀਕ ਹੋ, ਤੁਸੀਂ ਤੰਦਰੁਸਤ ਹੋ, ਸਵਾਰੀਆਂ ਠੀਕ ਹੈ, ਨਹੀਂ ਤਾਂ ਐਵੇਂ ਲੈਣ ਦੇ ਦੇਣੇ ਪੈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜਸਵੰਤ ਜੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਹਾਂਜੀ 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 ਠੀਕ ਠੀਕ ਹੈ ਭਾਈ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ, ਇੱਥੇ ਹੁੰਦੇ ਨਾ ਬੱਸ ਅੱਡੇ, ਜਸਵੰਤ ਜੀ ਦੀ ਮਦਦ ਕਰ ਸਕਦੇ।
ਹਾਂਜੀ ਹਾਂਜੀ
ਪਰ ਮੈਂ ਇਹਨਾਂ ਦੇ ਪਿੰਡ ਵਾਲਿਆਂ ਨੂੰ ਜ਼ਰੂਰ ਅਪੀਲ ਕਰੂੰਗਾ ਯਾਰ ਸਾਂਭੋ ਯਾਰ, ਬੰਦਾ ਬਹੁਤ ਘੈਂਟ ਹੈ ਯਾਰ, ਬੰਦਾ ਡਰਦਾ ਹੀ ਨਹੀਂ, ਬੰਦਾ ਬੜਾ ਨਿਡਰ, ਹੱਸ ਹੱਸ ਕੇ ਮੁਸੀਬਤਾਂ ਝੱਲੀ ਜਾਂਦਾ।
ਹਾਂ
ਮਦਦ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 nawanshahr।
ਠੀਕ ਹੈ ਜੀ।
ਛੋਟੀ dinesh suri ਕੈਮਰਾ ਪਰਸਨ ਨੂੰ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।